ਗੁੱਡ ਮਾਰਨਿੰਗ ਜੀ, ਅੱਜ ਹੈ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੇ ਸਭ ਨੂੰ ਹੈਪੀ ਨਿਊ ਇਅਰ। ਤੇ ਅੱਜ ਆਪਾਂ ਨੇ ਆਫਿਸ ਖੋਲ੍ਹ ਲਿਆ ਆਪਣਾ, ਕਿਉਂਕਿ ਕਾਫੀ ਦਿਨ ਤੋਂ ਮੈਂ ਗਿਆ ਸੀ ਗੁੜਗਾਉਂ, ਟੂਰ ਤੇ ਉੱਤੇ ਗਿਆ ਸੀ ਫੈਮਿਲੀ ਨਾਲ, ਤਾਂ ਆਫਿਸ ਖੁੱਲਿਆ ਨਹੀਂ ਸੀਗਾ। ਵੀਰਾ ਵੀ ਕਿਸੇ ਕੰਮ ਤੋਂ ਸੀਗਾ ਬਿਜ਼ੀ। ਬਟ ਹੁਣ ਅੱਜ ਨਵਾਂ ਸਾਲ ਆ ਤਾਂ ਨਵੇਂ ਸਾਲ ਤੋਂ ਆਪਣਾ ਆਫਿਸ ਫਿਰ ਤੋਂ ਓਪਨ ਹੈ। ਆਪਦੀਆਂ ਕੁਐਰੀਜ਼ ਭੇਜੋ, ਕੰਮਕਾਜ ਕਰੀਏ, ਪੈਸੇ ਪੂਸੇ ਕਮਾਈਏ ਨਵੇਂ ਸਾਲ 'ਚ। ਮੈਨੂੰ ਆਉਣ ਸਾਰ ਸਰਪ੍ਰਾਈਜ਼ ਮਿਲਿਆ, ਆਪਣੇ ਆਫਿਸ ਦੇ ਮੂਹਰੇ ਲੱਗਿਆ ਹੋਇਆ ਸੀ ਹੈਪੀ ਨਿਊ ਇਅਰ। ਤੇ ਪਤਾ ਕਿੰਨੇ ਲਾਇਆ? ਇਹ ਆਪਣੇ ਭਰਾ ਨੇ ਕਿ ਸੱਪਲ ਵੇਕ ਵਾਲੇ ਅਹ ਜਤਨ ਵੀਰੇ ਹੁਣੀ, ਇਹਨਾਂ ਨੇ ਲਾਇਆ ਸੀਗਾ। ਮੈਂ ਕਿਹਾ ਯਾਰ ਇਹ ਕਿਹਨੇ ਲਾਤਾ ਹੈਪੀ ਨਿਊ ਇਅਰ? ਪਰ ਚਲੋ ਆਪਣੇ ਟਰੈਵਲ ਮੇਟ ਦੀ ਟੌਰ ਬਣ ਗਈ। ਤਾਂ ਸਾਨੂੰ ਸਭ ਨੂੰ ਟਰੈਵਲ ਮੇਟ ਦੀ ਟੀਮ ਵੱਲੋਂ ਜੀ ਹੈਪੀ ਨਿਊ ਇਅਰ। ਰੱਬ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ, ਟਰੈਵਲ ਮੇਟ ਇਹੀ ਆਸ਼ਾ ਕਰਦਾ ਹੈ। ਤੇ ਤੁਸੀਂ ਵੀ ਸਾਡੇ ਨਾਲ ਰਿਸ਼ਤਾ ਪਰਿਵਾਰ ਵਾਲਾ ਬਣਾਓ। ਅਪ- ਸਾਨੂੰ ਤੁਹਾਡੀਆਂ ਕੁਐਰੀਜ਼ ਅਸੀਂ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਕਰੀਏ, ਠੀਕ ਹੈ, ਆਨਸਰ ਕਰੀਏ ਤੇ ਤੁਹਾਨੂੰ ਇੱਕ ਨੰਬਰ ਟਿਕਟਸ, ਵਧੀਆ ਤਰੀਕੇ ਨਾਲ ਲੋਨ, ਹੋਰ ਹੌਲੀਡੇ ਪੈਕੇਜ ਵਗੈਰਾ ਜੋ ਸਾਡੇ ਕੋਲ ਸੇਵਾਵਾਂ ਹੈਗੀਆਂ ਨੇ, ਅਸੀਂ ਤੁਹਾਨੂੰ ਪੂਰੀ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰਵਾਈਏ ਤੇ ਤੁਸੀਂ ਵੀ ਤਰੱਕੀ ਕਰੋ, ਅਸੀਂ ਵੀ ਤਰੱਕੀ ਕਰੀਏ। ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਮਿਲ ਕੇ ਕਰਦੇ ਹਾਂ ਜੀ ਸਭ ਕੁਝ। ਤਾਂ ਜੀ ਤਾਂ ਹੁਣ ਮੈਂ ਜਾ ਰਿਹਾ, ਨਵਾਂ ਸਾਲ ਹੈ ਤਾਂ ਗੁਰੂ ਘਰ ਮੱਥਾ ਟੇਕ ਆਈਏ। ਤਾਂ ਚਲੋ।
ਠੀਕ ਹੈ, ਠੀਕ ਹੈ। ਨੋ ਨੋ, ਰੁੱਸ ਗਿਆ ਤੂੰ ਮੇਰੇ ਤੋਂ? ਰੁੱਸਿਆ ਲੱਗਦਾ ਰਿਹਾ ਨਹੀਂ। ਰੁੱਸ ਗਿਆ, ਰੁੱਸ ਗਏ ਤੁਸੀਂ?
ਪਤਾ ਆ ਗਿਆ।
ਲਾ ਦੇਖੀ, ਇੰਨਾ ਸੋਹਣਾ ਕਰਨਾ ਸੀ, ਕਹਿੰਦਾ ਪੋਟੀ ਆ ਗਿਆ ਜਵਾਕ। ਫਿਰ ਮੈਨੂੰ ਕਹਿੰਦੇ ਮੈਨੂੰ ਘਰੇ ਕਿਉਂ ਛੱਡ ਕੇ ਜਾਂਦੀ ਆ? ਕਿਉਂ ਨਾ ਛੱਡ ਕੇ ਜਾਵਾਂ?
ਮੰਮੀ,
ਇਹ ਐ ਤੰਗ ਕਰਦਾ ਮੈਨੂੰ।
I don't
ਰੁੱਸ ਜਾ ਮੇਰੇ ਤੋਂ। ਨੋ, ਰੁੱਸ ਗਿਆ। ਕਿਉਂ ਮੰਨੂਗਾ? ਤਾਰੀ ਨਾ ਮੰਨੂਗਾ।
ਮੰਮੀ,
ਨੋ। ਛੱਡ ਕੇ ਸਾਨੂੰ ਕਾਰ ਦੇ ਵਿੱਚ ਹੀ ਛੱਡ ਕੇ ਬਲਰਾਜ ਗਏ ਨੇ ਆਫਿਸ ਖੋਲਣ ਅੰਦਰ।
ਮੰਮੀ, my mama, mummy, mama, my my car, my mama,
ਸਾਨੂੰ ਕਹਿੰਦੇ ਤੁਸੀਂ ਬਾਹਰ ਨਾ ਆਇਓ, ਬਾਹਰ ਠੰਡ ਬਹੁਤ ਹੈ। ਅਸੀਂ ਅੰਦਰ ਹੀ। ਹਾਂਜੀ, ਹੂੰ ਹਾਂ, ਕਾਰ। ਬਹੁਤ ਜ਼ਿਆਦਾ ਠੰਡ ਹੈ ਮਿੱਤਰੋ, ਬਾਹਰ ਧੁੰਦ ਹੀ ਧੁੰਦ ਹੋਈ ਪਈ ਹੈ।
mummy, my my balloon, my balloon.
ਆ ਦੇਖਿਆ ਬਲੂਨ, ਇਹ ਗੰਦੇ ਜਿਹੇ ਬਲੂਨ ਹੈ, ਗੰਦੇ ਬਲੂਨ ਹੈ ਬੇਟਾ।
Hey, ਗੰਦੀ balloon ਦੇ ਦੋ,
ਗੰਦੇ ਬਲੂਨ ਦੇ ਦਾਂ? ਗੰਦੇ ਬਲੂਨ ਲੈਣੇ ਆ? ਦੁਬਾਰੇ ਬੋਲੀ।
ਗੰਦੀ balloon, ਗੰਦੀ balloon ਦੇ ਦੋ।
ਉਹ ਦੇਖੋ ਸੀ ਪਾਪਾ
Baba, my happy happy to you.
Happy happy to you ਕੋਲ ਚਲੇ ਗਏ ਪਾਪਾ। ਹਾਂ, ਗਏ ਤਾਂ ਪਾਪਾ ਉਧਰ ਹੀ ਹੈ।
My Mina happy to you.
ਦਿਖਾਈ ਦਿਖਾਈ, ਦੁਬਾਰੇ ਕਰੀ, ਦੁਬਾਰੇ ਕਰੀ। ਕੀ?
My happy happy to you.
ਕੌਣ happy happy to you?
Mummy,
ਤੁਹਾਨੂੰ ਪਤਾ ਮੈਂ ਕਿਹਾ ਗੰਦੇ ਆ ਬਲੂਨ, ਕਹਿੰਦਾ ਮੈਨੂੰ ਗੰਦੇ ਬਲੂਨ ਦੇ ਦਿਓ।
ਇਹ ਜਾਤ ਨਾ, ਇਹ ਜਾਤ ਬੱਚਿਆਂ ਦੀ, ਇਹ ਬਹੁਤ ਖਰਾਬ ਹੁੰਦੇ ਆ। ਹੁਣ ਆਪਣੇ ਪਾਪਾ ਤੋਂ ਜਿੱਦ ਪੁਗਾਊਗਾ ਇਹ। ਮੋਸਟ ਆਫ ਜਿਹੜੀ ਮੈਂ ਚੀਜ਼ ਮਨਾ ਕਰ ਦਿੰਦਾ ਨਾ, ਮੈਂ ਕਰ ਦੂੰਗੀ ਮਨਾ, ਇਹ ਆਪਣੇ ਪਾਪਾ ਦੇ ਕੋਲ ਰੋ ਰੋ ਕੇ ਮਨਾਉਂਦਾ ਦੇਖ।
ਆਹ ਬੰਦੇ ਨੇ ਜਿਨ੍ਹਾਂ ਨੇ ਦਿੱਤਾ ਸਰਪ੍ਰਾਈਜ਼। ਹੈਪੀ ਨਿਊ ਇਅਰ ਜੀ। ਮੈਂ ਹੁਣ ਸਾਰੀ ਵੇਖਿਆ, ਮੈਂ ਕਿਹਾ ਹੈਪੀ ਨਿਊ ਇਅਰ ਲਿਖ ਰਿਆ ਪਿਆ। ਮੈਂ ਕਿਹਾ ਬਹੁਤ ਵਧੀਆ ਵਧੀਆ ਵੀਰੇ।
ਹੋਰ ਜੀ, ਠੀਕ ਠਾਕ ਹੋ? ਬਸ ਫਿਰ ਤੁਹਾਡੇ ਤੁਸੀਂ ਆਏ ਨਹੀਂ, ਅਸੀਂ ਡਾਕਟਰ ਲਾ ਰੱਖੀ ਗੱਲ ਬਾਹਰ ਜੀ ਉਰੇ।
ਅੱਛਾ ਠੀਕ ਹੈ, ਚਲੋ ਕੰਮ ਆਇਆ, ਭਰਾਵਾਂ ਦੀ ਕੰਮ ਆਇਆ। ਮੈਂ ਮੈਂ ਗੁੜਗਾਉਂ ਗਿਆ ਹੋਇਆ ਸੀ ਨਾ। ਹਾਂ, ਹੁਣ ਮੈਂ ਹੁਣ ਮੈਂ ਕਿਹਾ ਗੁਰੂ ਘਰ ਜਾਈਏ, ਨਵਾਂ ਸਾਲ ਹੈ। ਠੀਕ ਹੈ ਠੀਕ ਹੈ, ਓਕੇ ਵੀਰੇ।
Ah.
ਤਾਂ ਜੀ ਨਵੇਂ ਸਾਲ ਆਏ ਆ ਗੁਰੂ ਘਰ ਮੱਥਾ ਟੇਕਣ ਤੇ ਆਪਾਂ ਆਏ ਆ ਨਾਨਕਿਆਣਾ ਸਾਹਿਬ ਗੁਰੂ ਘਰ। ਹਾਂਜੀ, ਪਹਿਲੇ ਪਾਤਸ਼ਾਹ ਦੀ ਚਰਨ ਛੂਹ ਤੇ ਛੇਵੇਂ ਪਾਤਸ਼ਾਹ ਦੀ ਵੀ ਚਰਨ ਛੂਹ ਹੈ ਇਹ ਗੁਰੂ ਘਰ। ਤੇ ਉਰੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ।
Mommy, mama, mommy.
ਪਹਿਲੇ ਪਾਤਸ਼ਾਹੀ, ਛੇਵੇਂ ਪਾਤਸ਼ਾਹੀ ਉਰੇ ਆਪਦੇ ਚਰਨ ਛੂਹ ਪ੍ਰਾਪਤ ਹੈ ਧਰਤੀ ਜੀ।
Eh, Tutu.
ਤੇ ਉਰੇ Guru Gobind Singh ji ਦੁਆਰਾ ਭਾਈ ਰਾਮੇ ਜੀ ਨੂੰ, ਠੀਕ ਹੈ, ਗੁਰਜ ਸਾਹਿਬ ਦਿੱਤਾ ਗਿਆ ਸੀਗਾ, ਉਹ ਵੀ ਉਰੇ ਰੱਖਿਆ ਹੋਇਆ।
Eh, tutu five, one, two, two, five. Two, two, five, one, two, two, five. Papa, Papa, two, two, five.
ਨਵੇਂ ਸਾਲ ਦੀ ਸ਼ੁਰੂਆਤ ਇਸ ਤੋਂ ਵਧੀਆ ਕਿਤੇ ਨਹੀਂ ਹੋ ਸਕਦੀ। ਵਾਹਿਗੁਰੂ ਵਾਹਿਗੁਰੂ। ਤੋਂ ਪਹਿਲਾਂ ਸਭ ਤੋਂ ਆਪਾਂ ਜੋੜੇ ਘਰ ਵਿੱਚ ਜੋੜੇ ਜਮ੍ਹਾਂ ਕਰਾ ਦਈਏ।
ਸੌਕਸ ਕਿਉਂ ਲਾਉਂਦੀ? ਹੱਥ ਉੱਚੇ ਕਰ ਲਓ ਕਿਉਂਕਿ ਅਸੀਂ ਸ਼ੂਜ਼ ਉਤਾਰੇ ਨੇ। ਇਹ ਸ਼ਰਾਰਤੀ ਨੰਬਰ ਇੱਕ।
ਠੰਡ ਬਹੁਤ ਹੈ, ਪੈਰ ਜੰਮਦੇ ਨੇ ਉਹ ਥੱਲੇ ਪੈਰ ਅਤੇ ਫਰਸ਼ ਦੇ ਉੱਤੇ ਲਾ ਕੇ। ਵਾਹਿਗੁਰੂ ਵਾਹਿਗੁਰੂ। ਕੋਕੜ ਤੇ ਹੈ ਬੰਦਾ ਉਹ ਭਾਗੇ। ਵਾਹਿਗੁਰੂ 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 ਵਾਹਿਗੁਰੂ।
ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੁੰਦੀਆਂ, ਗੁਰੂ ਬਖਸ਼ਣ ਜੋਗਾ ਬਖਸ਼ ਲੈਣਾ।
ਹਾਂਜੀ।
ਇੱਕ ਸੰਗਤਾਂ ਦੀ ਤਰਫੋਂ ਬੇਨਤੀ ਹੈ ਕਿ ਆਪਣੇ ਨੇਕ ਅਪੋਨੀ ਮੁਤਾਬਕ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਪਰਸੋਂ
ਵਾਹਿਗੁਰੂ।
ਅੱਜ
ਇਹ ਹੈ ਜੀ ਉਹ ਗੁਰਜ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਦਿੱਤਾ ਗਿਆ ਸੀਗਾ ਜੀ ਭਾਈ ਤਰਲੋਕਾ ਜੀ ਤੇ ਭਾਈ ਰਾਮਾ ਜੀ ਨੂੰ। ਦਰਸ਼ਨ ਕਰੋ ਜੀ ਇਸ ਗੁਰਜ ਦੇ। ਵਾਹਿਗੁਰੂ। ਤੇ ਇਸ ਦੇ ਬਾਰੇ ਇਤਿਹਾਸ। ਵਾਹਿਗੁਰੂ। ਆ ਹੁਣ ਆਪਾਂ ਜਿੱਧਰ ਨੂੰ ਜਾ ਰਹੇ ਹਾਂ, ਇਹ ਜੋ ਤੁਸੀਂ ਹਨਾ ਦਰਖਤ ਦੇਖ ਰਹੇ ਹੋ, ਇਹ ਹੈ ਜੀ ਕਰੀਰ ਸਾਹਿਬ। ਇਸ ਦੀ ਮਹੱਤਤਾ ਕੀ ਹੈ ਕਿ ਉਰੇ ਜੋ ਛੇਵੇਂ ਪਾਤਸ਼ਾਹ ਆਏ ਸੀਗੇ ਤਾਂ ਉਹਨਾਂ ਨੇ ਆਪਣਾ ਘੋੜਾ ਇਸ ਦਰਖਤ ਨਾਲ ਬੰਨਿਆ ਸੀਗਾ। ਤੇ ਜਦੋਂ ਹਨਾ ਇਹ ਬਿਲਡਿੰਗ ਤਿਆਰ ਕਰੀ ਜਾ ਰਹੀ ਸੀ, ਉਸ ਟਾਈਮ ਤੇ ਜੋ ਵੀ ਕੰਸਟਰਕਟਰ ਸੀਗਾ ਉਸਨੇ ਇਸ ਦਰਖਤ ਨੂੰ ਕੱਟਤਾ ਸੀਗਾ। ਦਰਖਤ ਕੱਟਿਆ, ਉਸਦੇ ਉੱਪਰ ਛੱਤ ਪਾ ਦਿੱਤੀ ਗਈ, ਸਭ ਕੁਝ ਹੋ ਗਿਆ। ਬਟ ਇਹ ਦਰਖਤ ਫਿਰ ਤੋਂ ਹਰਾ ਹੋ ਗਿਆ ਤੇ ਹਰਾ ਹੋਇਆ ਤੇ ਇਸ ਏਰੀਏ ਦੇ ਦੇਖੋ ਆਹ ਥੱਲੇ ਉੱਪਰ ਨੂੰ ਛੱਤ ਪਈ ਹੋਈ ਹੈ ਸਾਰੀ, ਇਸ ਛੱਤ ਨੂੰ ਪਾੜ ਕੇ ਇਹ ਉਰੋਂ ਨਿਕਲਿਆ ਸੀਗਾ ਫਿਰ, ਤਾਂ ਕਰਕੇ ਫਿਰ ਇਸ ਨੂੰ ਕਰੀਰ ਸਾਹਿਬ ਦਾ ਨਾਮ ਦਿੱਤਾ ਗਿਆ। ਤੇ ਉਰੇ ਹੁਣ ਜੋਤ ਵਗੈਰਾ ਲੱਗਦੀ ਹੈ। ਤੇ ਇਸ ਦਾ ਸੰਬੰਧ ਛੇਵੇਂ ਪਾਤਸ਼ਾਹ ਦੇ ਨਾਲ ਹੈ। ਛੇਵੇਂ ਪਾਤਸ਼ਾਹ ਦੇ ਘੋੜੇ ਨੂੰ ਗੁਰੂ ਸਾਹਿਬ ਨੇ ਉਰੇ ਬੰਨਿਆ ਸੀ ਤੇ ਉਰੇ ਰੈਸਟ ਕਰੀ ਸੀਗੀ। ਤਾਂ ਸਾਹਮਣੇ ਜੀ ਛੇਵੇਂ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਗੁਰੂ ਘਰ ਦਾ ਨਿਰਮਾਣ ਕੀਤਾ ਗਿਆ ਹੈ। ਚਲੋ ਇਹ ਮੱਥਾ ਟੇਕ ਆਈਏ।
ਚੱਲ ਅੱਜ ਨਾਲੇ ਨਵਾਂ ਸਾਲ ਹੈ।
ਵਾਹਿਗੁਰੂ ਵਾਹਿਗੁਰੂ
ਉਹ ਨਵਾਂ ਸਾਲ ਤਾਂ ਸਿੱਖਾਂ ਦਾ ਵਿਸਾਖੀ ਦਾ ਹੁੰਦਾ।
ਵਾਹਿਗੁਰੂ।
ਆਸਿਆ ਜਾਂਦੇ ਜਾਂਦਾ ਵਿਸਾਖੀ ਦਾ ਨਵਾਂ ਸਾਲ।
ਚਲੋ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਤੁਹਾਨੂੰ ਪਤਾ ਇਹ ਨਾ ਗੁਰੂ ਸਾਹਿਬ ਦੇ ਹੀ ਹੁਕਮ ਨੇ।
ਇਹ ਹਨਾ,
ਜੇ ਗੁਰੂ ਸਾਹਿਬ ਦਾ ਹੁਕਮ ਨਹੀਂ ਨਾ, ਕੋਈ ਬੰਦਾ ਗੁਰੂ ਘਰ ਆ ਵੀ ਨਹੀਂ ਸਕਦਾ। ਇਹ ਗੁਰੂ ਸਾਹਿਬ ਦਾ ਹੁਕਮ ਹੁੰਦਾ, ਯੂਨੀਵਰਸ ਕੁਦਰਤ ਹੀ ਤੁਹਾਡੇ ਮਨ ਚ ਲੈ ਕੇ ਆਉਂਦੀ ਹੈ, ਤੁਹਾਡੇ ਮੂਹਰੇ ਐਸਾ ਹਨਾ ਇਵੈਂਟਸ ਕ੍ਰੀਏਟ ਕਰਦੇ ਕਿ ਤੁਸੀਂ ਆਉਣੇ ਹੋ। ਤਾਂ ਮੈਂ ਤਾਂ ਬੜੀ ਚੀਜ਼ ਸਮਝਦਾ ਕਿ Guru Sahib ਨੇ ਇੰਨੀ ਕਿਰਪਾ ਬਖਸ਼ੀ ਕਿ ਮੈਂ ਨਵੇਂ ਸਾਲ ਦੇ ਦਿਨ ਗੁਰੂ ਘਰ ਆ ਕੇ ਗੁਰੂ ਸਾਹਿਬ ਦੀ ਆਸ਼ੀਰਵਾਦ ਲੈ ਸਕਿਆ।
ਮੈਂ ਹੁਣ ਤੁਹਾਨੂੰ ਗਾਈਡ No, no.
ਵਾਹਿਗੁਰੂ ਵਾਹਿਗੁਰੂ।
May I give you a new
ਅੱਜ ਹੈਗਾ ਜੀ ਨਿਊ ਇਅਰ ਇੱਕ ਜਨਵਰੀ ਤੇ ਕੱਲ੍ਹ ਨੂੰ ਇਹਨੇ ਚਲੇ ਜਾਣਾ।
ਦੋ ਜਨਵਰੀ।
ਤਿੰਨ ਦੀ ਇਹਦੀ ਫਲਾਈਟ ਆ, ਇਹ ਇਟਲੀ ਵਾਪਸ ਵਗ ਜਾਊਗਾ।
ਹੂੰ।
ਸਾਲਾ ਨਵਾਂ ਸਾਲ ਚੜਿਆ ਤੇ ਚੱਲਿਆ। ਲੰਬਾ ਲੰਬਾ ਰਹਿਣਾ ਚਾਹੀਦਾ ਸੀ ਟਾਈਮ, ਬਾਹਲੀ ਛੇਤੀ ਨਿਕਲ ਗਿਆ ਟਾਈਮ ਯਾਰ,
Ending, happy ending, happy ending. ਬਿਮਾਰ ਹੋ ਗਿਆ ਮੈਂ।
ਜਾਂਦੇ ਬਿਮਾਰ ਹੋ ਚੱਲਿਆ।
ਇਹ ਤਾਂ ਹਮੇਸ਼ਾ ਹੀ ਹੁੰਦਾ।
ਤੇ ਹੁਣ ਪਤਾ ਇਹਦੇ ਨਾਲ ਮੁਲਾਕਾਤ ਵੈਸੇ ਤਾਂ ਸਾਲ ਬਾਅਦ ਹੋਊ, ਪਰ ਜੇ ਭਾਬੀ ਤੇ ਮੰਮੀ ਪਹਿਲਾਂ ਵਗ ਗਏ ਫੇਰ ਤਾਂ ਪਤਾ ਨਹੀਂ ਕਦੋਂ ਆਊਗਾ ਸਾਲਾ।
ਪਰ ਉਹਦੇ ਵਿਆਹ ਤੇ ਆਊਂਗਾ। ਬੈਕ ਕੈਮਰਾ।
ਇਹਦਾ ਇਹਦਾ ਪਤਾ ਨਹੀਂ ਕਦੋਂ ਹੋਣਾ ਇਹਦਾ ਵਿਆਹ।
ਇਹਦੇ ਇਹਦੇ ਵਿਆਹ ਤੇ ਆਊਂਗਾ, ਹਾਂ।
ਇਹ ਪਤਾ ਨਹੀਂ ਬੁਲਾਊਗਾ ਪਤਾ ਨਹੀਂ ਬੁਲਾਏਗਾ ਵਿਆਹ ਤੇ?
ਬਾਕੀ ਹਾਂ,
ਇਹ ਬੁਲਾਉਂਦਾ ਨਹੀਂ ਸਾਲਾ, ਇਹਨੂੰ ਪਤਾ ਕਿ ਇਹਦੇ ਕ- ਕਾਲੇ ਚੱਠੇ ਨਾ ਖੋਲ ਦਈਏ।
ਬਾਹਮਣਾਂ ਦੇ ਵਿਆਹ ਤੇ ਦਾਰੂ ਨੀ ਚੱਲਦੀ।
ਹਾਂ, ਇਹ ਜੱਟ ਦੀ ਆ ਯਾਰੀ ਬਾਹਮਣਾ ਦੀ। ਕੀ ਹੁੰਦੀ ਆ, ਕੀ ਹੁੰਦਾ ਗਾਣਾ?
ਇੱਕ ਬਾਹਮਣਾਂ ਦਾ ਮੁੰਡਾ
ਅੱਛਾ, ਕਿਹੜਾ ਜੱਟਾਂ ਤੋਂ
ਜੱਟਾਂ ਤੋਂ ਵੀ ਤੇਜ਼ ਕਹਿੰਦੇ ਹੈ।
ਪੈਗ ਪਾਉਣ ਲੱਗੇ ਕਰਦਾ ਕੋਲ।
ਨਹੀਂ ਨਹੀਂ, ਪੈਗ ਪਾਉਣ ਲੱਗੇ ਹੱਥ ਰੱਖੇ ਖੁੱਲ੍ਹਾ, ਪਤਾ ਨਹੀਂ ਹੈ ਜੇ ਕੁਛ ਹੈ।
ਨਾ ਇਹ ਤਾਂ ਪੀਂਦਾ ਨਹੀਂ ਹੈਗਾ। ਇਹ ਤਾਂ ਜੇ ਕਿਸੇ ਨੇ ਕੁੜੀ ਦੇਣੀ ਆ ਭਾਈ, ਇਹ ਸੋਫੀ ਆ। ਕਿ ਕਿਸੇ ਨੇ ਮੇਰੀਆਂ ਉਂਗਲਾਂ ਨਹੀਂ ਦੇਖਣੀਆਂ, ਇਹ ਸੋਫੀ ਆ।
ਵਿਆਹ ਤੋਂ ਬਾਅਦ ਪਤਾ ਨਹੀਂ, ਵਿਆਹ ਤੋਂ ਬਾਅਦ ਕੁਛ ਕਹਿ ਨਹੀਂ ਸਕਦੇ ਅਸੀਂ।
ਹਾਂ,
ਜੇ ਭਰਜਾਈ ਟੈਨਸ਼ਨ ਦਊਗੀ ਫਿਰ ਪੀ ਸਕਦਾ।
ਇਹਨੂੰ ਖੁਸ਼ ਰੱਖਿਓ ਭਾਈ। ਉਹ ਮੁੰਡਾ ਕੁਆਲੀਫਿਕੇਸ਼ਨ ਦੱਸ ਸਕਦੇ ਆ, ਮੁੰਡਾ ਗ੍ਰੈਜੂਏਟ ਹੈ, ਪੜ੍ਹਾਉਂਦਾ ਨਾਲ ਇਹ ਇੱਕ YouTube channel ਹੈ ਇਹਦਾ ਮਾਸਟਰ ਜੀ।
ਹੂੰ।
ਬਾਕੀ ਹੁਣ ਇਹਨੇ ਜੇਲ੍ਹ ਵਾਰਡਨ ਦਾ ਪੇਪਰ ਕਲੀਅਰ ਕਰਿਆ ਤੇ ਬਸ ਸਰਕਾਰੀ ਵੀ ਲੱਗ ਗਿਆ।
ਹਾਏ।
ਤਾਂ ਬਸ ਰਿਸ਼ਤੇ ਭੇਜੋ ਤੁਸੀਂ, ਕੁੜੀ ਤੁਹਾਡੀ ਰਾਜ ਕਰੂਗੀ ਰਾਜ। ਬਾਕੀ ਬਾਪੂ ਨੇ ਇਹਨਾਂ ਦੇ ਨੇ ਨਹੀਂ, ਬਾਕੀ ਬਾਪੂ ਨੇ ਇਹਨਾਂ ਨੇ ਵਾਧੂ ਰੁਪਈਆ ਜੋੜਿਆ ਰੱਖਿਆ।
ਬਾਕੀ ਰਾਜ ਨਹੀਂ, ਸੇਵਾ ਹੈ। ਉਹ ਨਹੀਂ ਮਿਲਦਾ,
ਤੁਹਾਨੂੰ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ, ਇਹਦਾ ਨਜ਼ਾਰੇ ਦਵਾ ਦੇਣਗੇ ਨਜ਼ਾਰੇ।
ਉਹ ਨਹੀਂ ਮਿਲਦਾ। ਉਹਦੇ ਸਿਰ ਤੇ ਨਾ ਵਿਆਹ ਕਰਾਇਆ।
ਇਹਦਾ ਅਮੀਰ ਬਾਹਮਣ ਨੇ, ਪੂਰੇ ਅਮੀਰ,
ਹਾਥੀ ਵਾਲਾ ਕੰਮ ਹੈ ਇਹਨਾਂ ਦਾ, ਦੰਦ ਦਿਖਾਉਣ ਵਾਲੇ ਹੋਰ ਨੇ ਇਹਨਾਂ ਦੇ, ਖਾਣ ਵਾਲੇ ਹੋਰ।
ਖਾਣ ਵਾਲੇ ਹੋਰ ਨਾ। ਦਿਖਾਉਂਦਾ ਤਾਂ ਇਹੋ ਹੀ ਆ ਕਿ ਮੈਂ ਤਾਂ ਮਲੰਗੀ ਆ, ਮੇਰੇ ਕੋਲ ਨਹੀਂ ਆ ਕੁਛ।
ਮੈਂ ਉਹੀ ਤਾਂ ਕਹਿ ਰਿਹਾ, ਹਾਥੀ ਵਾਲਾ ਕੰਮ ਹੈ ਇਹਦਾ।
ਆ ਹੈਗਾ ਬਹੁਤ ਅਮੀਰ ਆ ਇਹ। ਉਹ ਸਾਲਾ ਇਹ ਕਰਦਾ ਰੂ ਮੇਰੇ ਕੋਲ ਕੁਛ ਨਹੀਂ, ਮੇਰੇ ਕੋਲ ਕੁਛ ਨਹੀਂ।
ਮੈਂ ਕਦੋਂ ਕਿਹਾ ਮੇਰੇ ਕੋਲ ਕੁਝ ਨਹੀਂ?
ਹਾਂ, ਸਾਡੇ ਵੀ ਤਾਂ ਭਾਈ ਇਹਦਾ ਇਹੀ ਕਰਦਾ ਉਹਨਾਂ ਨੂੰ।
ਪ੍ਰੀਤ ਦੱਸੀ।
ਨਹੀਂ, ਮੇਰੇ ਵੇਲੇ ਮੇਰੇ ਵੇਲੇ ਨਹੀਂ ਕੀਤਾ ਕੋਈ ਗੱਲ।
ਮੇਰੇ ਬਾਰੇ ਨਹੀਂ ਕੱਢਿਆ ਨਹੀਂ ਕਦੇ, ਤੇਰੇ ਬਾਰੇ ਕਰਿਆ ਨਹੀਂ, ਮੇਰੇ ਬਾਰੇ ਕੱਢਿਆ ਨਹੀਂ ਕਦੇ।
ਨਹੀਂ, ਮੇਰੇ ਵੇਲੇ ਕੱਢਦਾ ਬਾਈ ਯਾਰ, ਇੱਦਾਂ ਦੀ ਗੱਲ।
ਠੀਕ ਹੈ,
ਆਹ ਹੁਣ ਵੀ ਲਾ ਕੇ ਆਇਆ ਬਹੁਤ ਪੈਸੇ ਚਿਕਨ ਬਕਟਾਂ ਤੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਤੁਹਾਡੇ ਤੇ ਵੀ ਲਾ ਦੂਗਾ ਜੀ, ਜਿਹੜਾ ਇਹਦੇ ਨਾਲ ਵਿਆਹ ਕਰਾਊਗੀ, ਬਹੁਤ ਪੈਸੇ ਲਾਊਗਾ। ਚਲੋ ਉਹ ਤਾਂ ਗੱਲਾਂ ਹੋਰ ਨੇ, ਪਰ ਇਹ ਮੇਰਾ ਭਰਾ ਚੱਲਿਆ। ਸਾਡੀ ਸਾਡੀ ਯਾਰੀ ਹੈ ਸੈਕਿੰਡ ਕਲਾਸ, ਸੈਕਿੰਡ ਕਲਾਸ ਹੀ ਨਾ ਪ੍ਰੀਤੇ?
ਛੋਲਿਆਂ ਦਾ ਬਟਨ।
ਸੈਕਿੰਡ ਕਲਾਸ ਮੈਂ ਤਾਂ ਸੀਨੀਅਰ ਹੁੰਦਾ ਸੀ, ਇਹ ਮੇਰੇ ਤੋਂ ਇੱਕ ਸਾਲ ਜੂਨੀਅਰ ਹੁੰਦਾ ਸੀ। ਸੈਕਿੰਡ ਕਲਾਸ ਤੋਂ ਲੈ ਕੇ ਹੁਣ ਤੱਕ ਅਸੀਂ ਇਕੱਠੇ ਹਾਂ।
ਹੂੰ।
ਬਹੁਤ ਕੁਝ ਦੇਖਿਆ ਸੀ, ਬਹੁਤ ਕੁਝ। ਸਕੂਲ, ਕਾਲਜ, ਪਾਪਾ ਬਿਮਾਰ ਹੁੰਦੇ ਸੀ, ਉਹਨਾਂ ਨੂੰ ਲੈ ਕੇ ਜਾਣਾ, ਭੈਣ ਦਾ ਵਿਆਹ, ਬਹੁਤ ਬਹੁਤ ਕੁਝ ਦੇਖਿਆ ਅਸੀਂ।
ਚਲੋ ਕੋਈ ਨੀ।
ਅਤੇ ਸੱਤ ਅੱਠ ਸਾਲ ਬਾਅਦ ਇਹ ਪਿਛਲੀ ਵਾਰ ਆਇਆ ਸੀ, ਉਹਦੀ ਮੈਰਿਜ ਹੋ ਗਈ ਸੀ, ਹੁਣ ਇਸ ਵਾਰ ਆਇਆ, ਹੁਣ ਪਤਾ ਨਹੀਂ ਕਦੋਂ ਆਊਗਾ ਇਹ।
ਆਵਾਂਗੇ ਫਿਰ ਤੇ ਕੋਈ ਨੀ।
ਮਿਸ ਕਰਾਂਗੇ। ਭਰਾ ਨੇ ਕੱਲ੍ਹ ਨੂੰ ਚਲੇ ਜਾਣਾ ਵਾ, ਤਾਂ ਭਰਾ ਕਹਿੰਦਾ ਕਿ ਰਾਤ ਦੀ ਗੇੜੀ ਮਾਰ ਕੇ ਆਈਏ। ਤਾਂ ਹੁਣ ਭਰਾ ਨੂੰ ਮੇਰੇ ਨੂੰ ਗੇੜੀ ਮਰਾਉਂਦੇ ਹੋਏ ਅਸੀਂ ਆ ਗਏ ਚਾਹ ਪੀਣ ਦੀਪਕ ਢਾਬੇ ਧਨੌਲੇ ਆ ਗਏ ਅਸੀਂ। ਭਰਾ ਦੀ ਖੁਸ਼ੀ ਤੋਂ ਵੱਧ ਕੇ ਕੁਛ ਨਹੀਂ। ਆ ਜਾ ਪ੍ਰੀਤੇ। ਬਾਕੀ ਇਸ ਬਹਾਨੇ ਨਾ, ਗੇੜੀ ਦੇ ਬਹਾਨੇ ਭਰਾ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਹੋ ਜਾਂਦਾ। ਕੱਲ੍ਹ ਨੂੰ ਇਹਨੇ ਚਲੇ ਜਾਣਾ, ਫਿਰ ਤਾਂ ਪਤਾ ਨਹੀਂ ਬਈ ਸਾਲ ਨੂੰ, ਡੇਢ ਸਾਲ ਨੂੰ, ਦੋ ਸਾਲ ਨੂੰ ਕਦੋਂ ਆਊਗਾ। ਵੈਸੇ ਨਿਊ ਈਅਰ ਕਰਕੇ ਇਹ ਵੀ ਬਹੁਤ ਸੋਹਣਾ ਸ- ਸਜਿਆ ਹੋਇਆ ਹੈ ਦੀਪਕ ਢਾਬਾ। ਹਾਂਜੀ,
ਰਾਤ ਦੀ ਕਿਹੜੀ
ਇਹਦੇ ਵੀ ਤੇਰੇ ਵੀ ਰਾਤ ਨੂੰ ਕੀੜਾ ਉੱਠਦਾ।
ਸੋਚ ਚਲਾਉਂਦੇ ਅੰਗਰੇਜ਼।
ਦਿਨ ਵਧੀਆ ਲੱਗਦਾ।
ਰਾਤ ਦੇ ਸਾਢੇ ਦਸ ਹੋ ਗਏ। ਕਿਤਾਬਾਂ ਵਾਲਾ ਵੀਰਾ ਵੀ, ਦੀਪ ਵੀਰਾ, ਉਹ ਵੀ ਸਟਾਲ ਬੰਦ ਕਰ ਗਿਆ ਉਹਦੀ। ਤਾਂ ਮੇਰਾ ਸੀਗਾ ਕਿ ਪੁੱਛੂਗਾ ਫਿਰ ਉਹਨੂੰ, ਆ ਗਈ ਚਾਲੀ ਦਿਨ। ਤੇ ਯਾਰ ਜੇ ਕਿਸੇ ਕੋਲ ਪਈ ਆ ਨਾ ਚਾਲੀ ਦਿਨ, ਜਾਂ ਕੋਈ ਗਿਫਟ ਕਰਨਾ ਚਾਹੁੰਦਾ ਮੈਨੂੰ, ਤਾਂ ਮੈਨੂੰ ਚਾਲੀ ਦਿਨ ਕਿਤਾਬ ਗਿਫਟ ਕਰ ਸਕਦਾ। ਉਹਦਾ ਬਹੁਤ ਮਨ ਆ ਯਾਰ, ਮੈਨੂੰ ਮਿਲ ਨਹੀਂ ਰਹੀ ਉਹ ਗਿਫਟ ਕਿਤਾਬ।